ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਤਵਾਦ ਦੇ ਦੌਰ ਦੀ ਪਟਿਆਲਾ ਜ਼ਿਲ੍ਹੇ ਦੀ ਇੱਕ ਤੁਹਾਨੂੰ ਮੈਂ ਹੱਡਬੀਤੀ ਸੁਣਾਉਣਾ। ਤੇ ਉਸ ਪਰਿਵਾਰ ਨੇ ਮੇਰੇ ਕੋਲੇ ਆਪਣੇ ਨਾਮ ਵਗੈਰਾ ਭੇਜ ਤਾਂ ਦਿੱਤੇ, ਪਰ ਬਾਅਦ ਦੇ ਵਿੱਚ ਉਹ ਡਰ ਵੀ ਰਹੇ ਹੈ। ਤੇ ਮੈਂ ਘੰਟਾ ਕੁ ਪਹਿਲਾਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਦੇ ਵਿੱਚ ਉਹਨਾਂ ਨੂੰ ਮੈਂ ਯਕੀਨ ਦਿਵਾਇਆ ਕਿ ਤੁਹਾਡਾ ਨਾਮ ਅਸੀਂ ਮੈਂਸ਼ਨ ਨਹੀਂ ਕਰਾਂਗੇ, ਕਿਉਂਕਿ ਮੈਨੂੰ ਪਤਾ ਹੈ ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਸੰਤਾਪ ਆਪਣੇ ਪਿੰਡੇ 'ਤੇ ਹੰਢਾਇਆ, ਉਹ ਕਿੰਨੇ ਡਰੇ ਹੋਏ ਨੇ, ਕਿੰਨੇ ਸਹਿਮੇ ਹੋਏ ਨੇ। ਉਹ ਪਰਿਵਾਰ ਕਹਿੰਦਾ ਅਸੀਂ ਖੇਤਾਂ ਦੇ ਵਿੱਚ ਰਹਿੰਦੇ ਸੀ, ਸਾਡਾ ਵਧੀਆ ਮਕਾਨ ਬਣਿਆ ਸੀ, ਤਿੰਨ ਭਰਾ ਤੇ ਦੋ ਉਹਨਾਂ ਦੇ ਭੈਣਾਂ ਸੀ। ਤੇ ਇਸ ਵਕਤ ਉਹਨਾਂ ਵਿੱਚੋਂ ਇੱਕ ਭਰਾ ਤੇ ਇੱਕ ਭੈਣ ਜਿੰਦਾ ਹੈ, ਦੋ ਭਰਾ ਤੇ ਇੱਕ ਭੈਣ, ਇੱਕ ਉਹਨਾਂ ਦਾ ਪਿਤਾ। ਇਹਨਾਂ ਖਾੜਕੂਆਂ ਨੇ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕੀਤਾ। ਤੇ ਕਹਾਣੀ ਜਿੱਥੋਂ ਸ਼ੁਰੂ ਹੁੰਦੀ ਹੈ, ਉਹ ਕਹਿੰਦੇ ਨਰਮਾ ਬੀਜਦੇ ਹੁੰਦੇ ਸੀ ਤੇ ਦੁਪਹਿਰ ਦਾ ਟਾਈਮ ਦੋ ਢਾਈ ਵਜੇ ਦਾ, ਉਹਨਾਂ ਕੋਲੇ ਇਸ ਵਕਤ ਪੈਂਤੀ ਚਾਲੀ ਕਿੱਲੇ ਜ਼ਮੀਨ ਹੈਗੀ ਹੈ, ਪਰ ਉਹ ਡਰ ਦੇ ਮਾਰੇ ਪਰਿਵਾਰ ਯੂਪੀ ਵੀ ਚਲਾ ਗਿਆ ਸੀ। ਹੁਣ ਜਿਹੜਾ ਪਰਿਵਾਰ ਬਾਕੀ ਹੈ ਉਹ ਯੂਪੀ ਦੇ ਵਿੱਚ ਰਹਿੰਦਾ ਹੈ। ਕਹਿੰਦੇ ਕਿਸੇ ਬਾਣੀਏ ਨੇ ਸਾਡੇ ਨਾਲ ਜਿੱਥੇ ਸਾਡੀ ਆੜ੍ਹਤ ਚੱਲਦੀ ਸੀ ਉਹਦੇ ਰਾਹੀਂ ਅਸੀਂ ਕਿਸੇ ਤੋਂ ਪੈਸੇ ਲਏ ਸੀ, ਸਾਡੇ ਨਾਲ ਲੱਗਦੀ ਜ਼ਮੀਨ ਸੀ, ਕਹਿੰਦੇ ਉਹ ਜ਼ਮੀਨ ਲੈਣ ਵਾਸਤੇ ਕਿਸੇ ਨੂੰ ਕਹਿੰਦੇ ਖਬਰ ਮਿਲ ਗਈ ਕਿ ਇਹਨਾਂ ਦੇ ਘਰ ਦੋ ਲੱਖ ਰੁਪਈਆ ਪਿਆ। ਉਸ ਵਕਤ ਜਿਹੜੀ ਜ਼ਮੀਨ ਦੀ ਕੀਮਤ ਹੈ ਨਾ, ਉਹਨਾਂ ਦੇ ਦੱਸਣ ਮੁਤਾਬਕ ਸਵਾ ਕੁ ਲੱਖ ਰੁਪਈਆ, ਲੱਖ ਰੁਪਈਆ ਹੁੰਦੀ ਸੀ। ਉਹਨੇ ਦੱਸਣ ਮੁਤਾਬਕ ਹੈ ਜਿਹੜੀ ਗੱਲ ਕਹੀ ਹੈ। ਉਦੋਂ ਜ਼ਮੀਨ ਦੀ ਕੀਮਤ ਕਿੰਨੀ ਸੀ ਇਹ ਤੁਹਾਨੂੰ ਵੀ ਪਤਾ ਹੈ। ਤੇ ਜਦੋਂ ਕਹਿੰਦੇ ਉਹਨਾਂ ਨੂੰ ਇਹ ਖਬਰ ਮਿਲ ਗਈ, ਕਿਸੇ ਨੇ ਸੀ I D ਕਰਤੀ, ਕਿਸੇ ਨੇ ਚੁਗਲੀ ਕਰਤੀ, ਕਹਿੰਦੇ ਦੇ ਘਰ ਦੋ ਲੱਖ ਰੁਪਈਆ ਪਿਆ। ਕਹਿੰਦੇ ਦੋ ਲੱਖ ਰੁਪਈਆ ਅਸੀਂ ਬੈਂਕ ਦੇ ਵਿੱਚੋਂ ਦੇਣਾ ਸੀ।
ਤੇ ਸਾਢੇ ਚਾਰ ਲੱਖ ਰੁਪਈਆ ਕਹਿੰਦੇ ਅਸੀਂ ਜ਼ਮੀਨ ਜਿਹੜੀ ਬਿਆਨਾ ਕੀਤਾ ਸੀ ਉਹ ਭਰ ਕੇ ਰਜਿਸਟਰੀ ਕਰਾਉਣੀ ਸੀ। ਇਹਨਾਂ ਕਹਿੰਦੇ ਖਾੜਕੂਆਂ ਨੂੰ ਜਦੋਂ ਪਤਾ ਲੱਗਿਆ, ਪਿੰਡ ਦਾ ਹੀ ਕਹਿੰਦੇ ਕੋਈ ਇਹਨਾਂ ਦੇ ਨਾਲ ਘੜੰਮ ਚੌਧਰੀ ਰਲਿਆ ਹੋਇਆ ਸੀ, ਤੇ ਉਹਨੂੰ ਕਹਿੰਦੇ ਬਾਅਦ ਵਿੱਚ ਗੋਲੀਆਂ ਮਾਰ ਕੇ ਤਿੰਨ ਸਾਲ ਬਾਅਦ ਉਹਨਾਂ ਖਾੜਕੂਆਂ ਨੇ ਹੀ ਮਾਰਿਆ ਸੀ, ਮੁਖਬਰ ਸੀ ਜਾਣੀ ਕਿ। ਤੇ ਕਹਿੰਦੇ ਸਾਡੇ ਜਦੋਂ ਖੇਤ ਆਏ, ਤਕਰੀਬਨ ਉਹ ਦੱਸਦੇ ਨੇ, ਕਹਿੰਦੇ ਜਿਹੜੀਆਂ ਨਰਮਾ ਚੁਗਣ ਵਾਲੀਆਂ ਲੇਡੀਜ਼ ਬੁੜੀਆਂ ਸੀ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਇਹ ਖਾੜਕੂ ਨੇ। ਜਦੋਂ ਆਏ ਕਹਿੰਦੇ ਕਿਸੇ ਟਰੈਕਟਰ ਤੇ ਆਏ ਸੀ ਤੇ ਅਸਲਾ ਕਹਿੰਦੇ ਸ਼ਰੇਆਮ ਦੀਂਹਦਾ ਸੀ। ਕਹਿੰਦੇ ਸਾਨੂੰ ਆ ਕੇ ਸਾਡੇ ਪਿਤਾ ਜੀ ਨੂੰ ਕਹਿੰਦੇ ਕਿ ਤੁਹਾਡੇ ਘਰ ਜਿੰਨੇ ਪੈਸੇ ਪਏ ਨੇ ਸਾਨੂੰ ਪੈਸੇ ਚਾਹੀਦੇ ਨੇ। ਕਹਿੰਦੇ ਸਾਡੇ ਜਿਹੜੇ ਬਜ਼ੁਰਗ ਸੀ ਥੋੜ੍ਹੇ ਜਿਹੇ ਦਲੇਰ ਸੀ, ਉਹ ਕਹਿੰਦੇ ਉਹਨਾਂ ਨਾਲ ਤੂੰ ਮੈਂ ਕਰਨ ਲੱਗ ਗਏ, ਗੱਲ ਵੱਧ ਗਈ। ਕਹਿੰਦੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਕਹਿੰਦੇ ਹੱਥੋਂ ਪਾਈ ਵੀ ਹੋ ਗਏ। ਉਹਨਾਂ ਨੇ ਕਹਿੰਦੇ ਉਹ ਜਿਹੜਾ ਬੰਦਾ ਮੈਨੂੰ ਦੱਸ ਰਿਹਾ ਕਹਿੰਦਾ ਦੋ ਮੇਰੇ ਭਰਾ ਤੇ ਇੱਕ ਮੇਰਾ ਪਿਤਾ ਤੇ ਇੱਕ ਮੇਰੀ ਭੈਣ, ਚਾਰ ਮੈਂਬਰਾਂ ਦੇ ਗੋਲੀ ਮਾਰਤੀ। ਯਾਨੀ ਕਿ ਇੱਕੋ ਵਕਤ ਦੋ ਲੱਖ ਰੁਪਈਆ ਲੈਣ ਵਾਸਤੇ ਦੋ ਭਰਾ ਸਕੇ, ਇੱਕ ਪਿਤਾ ਤੇ ਇੱਕ ਭੈਣ ਦੇ ਗੋਲੀ ਮਾਰਤੀ ਖਾੜਕੂਆਂ ਨੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਦੋ ਲੱਖ ਰੁਪਈਏ ਪਿੱਛੇ ਇੱਕ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਗੋਲੀ ਮਾਰ ਦੇਣੀ, ਇਹ ਕਿੱਡੀ ਕੁ ਸਿਆਣਪ ਹੈ। ਹੁਣ ਜਿਹੜਾ ਉਹ ਬਾਕੀ ਪਰਿਵਾਰ ਹੈ ਨਾ, ਉਹਦੇ ਵਿੱਚੋਂ ਇੱਕ ਉਹਨਾਂ ਦਾ ਭਰਾ ਜਿਹੜੇ ਨੇ ਮੇਰੇ ਨਾਲ ਗੱਲ ਕੀਤੀ ਹੈ ਤੇ ਇੱਕ ਉਹਦੀ ਸਿਸਟਰ, ਇੱਕ ਉਹਦੀ ਮਾਤਾ, ਉਹ ਯੂਪੀ ਵਿੱਚ ਰਹਿੰਦੇ ਆ। ਮੈਂ ਜਿਹੜੀਆਂ ਗੱਲਾਂ ਬਾਤਾਂ ਕਰ ਰਿਹਾ ਨਾ, ਮੇਰੇ ਕੋਲੋਂ ਉੱਨੀ ਇੱਕੀ ਸੁਣਾਉਣ ਦੇ ਵਿੱਚ ਹੋ ਸਕਦੀ ਹੈ। ਮੈਂ ਵੈਸੇ ਲਿਖਦਾ ਹੁੰਦਾ ਜਦੋਂ ਮੈਂ ਮੈਨੂੰ ਫੋਨ ਆਉਂਦਾ, ਪਰ ਕਈ ਵਾਰੀ ਮੇਰੇ ਕੋਲੋਂ ਉੱਨੀ ਇੱਕੀ ਹੋ ਸਕਦੀ ਹੈ, ਪਰ ਜਿੱਦਾਂ ਮੈਨੂੰ ਪਰਿਵਾਰ ਨੇ ਸਟੋਰੀ ਸੁਣਾਈ ਹੈ ਸੇਮ ਇੱਦਾਂ ਹੀ ਹੈ। ਮੇਰਾ ਤੁਹਾਡੇ ਸਾਹਮਣੇ ਇਹ ਚੀਜ਼ਾਂ ਰੱਖਣ ਤੋਂ ਮਤਲਬ ਇਹ ਹੈ ਕਿ ਜਿਹੜੇ ਬੰਦੇ ਅੱਜ ਵੀ ਡੀਂਗਾਂ ਮਾਰਦੇ ਨੇ ਸਾਨੂੰ ਖਾਲਸਾ ਰਾਜ ਚਾਹੀਦਾ, ਸਾਨੂੰ ਖਾਲਿਸਤਾਨ ਚਾਹੀਦਾ, ਜਾਂ ਭਿੰਡਰਾਂ ਵਾਲੇ ਨੂੰ ਅੱਜ ਵੀ ਉਭਾਰਿਆ ਹੋਇਆ, ਉਹਦਾ ਕੋਈ ਨਾਂ ਲਵੇ ਗਾਲੀ ਗਲੋਚ ਕਰਦੇ ਆ, ਤੇ ਇਹ ਲੋਕ ਕੌਣ ਨੇ? ਕੀ ਇਹ ਸਿੱਖ ਹੋ ਸਕਦੇ ਆ? ਅੱਛਾ, ਤੁਸੀਂ ਗੱਲ ਹੋਰ ਸੁਣ ਲਿਓ। ਹੁਣ ਜਿਹੜਾ ਇਹ ਪਰਿਵਾਰ ਮਾਰਿਆ, ਇਹ ਪਰਿਵਾਰ ਸਿੱਖ ਹੈ, ਜ਼ਿਮੀਂਦਾਰ ਨੇ, ਖੇਤੀ ਕਰਨ ਵਾਲੇ।
ਚਲੋ ਜੇ ਤੁਸੀਂ ਪਹਿਲਾਂ ਵੀਡੀਓ ਸੁਣੀ ਹੋ, ਮੈਂ ਕਈ ਤਿੰਨ ਚਾਰ ਜਿਹੜੀਆਂ ਵੀਡੀਓ ਨੇ ਉਹ ਹਿੰਦੂ ਪਰਿਵਾਰ ਦੀਆਂ ਨੇ, ਪਰ ਇਹ ਤਾਂ ਸਿੱਖ ਪਰਿਵਾਰ ਹੈ। ਦੋ ਲੱਖ ਰੁਪਈਏ ਪਿੱਛੇ ਇੱਕ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਕਤਲ ਕਰਨਾ, ਦੱਸੋ ਵੀ ਇਹ ਗੁਰਬਾਣੀ ਦਾ ਸਿਧਾਂਤ ਹੈ? ਸਾਡੇ ਗੁਰੂ ਸਾਹਿਬਾਨ ਨੇ ਕਿਤੇ ਇੱਦਾਂ ਕਿਸੇ ਨਾਲ ਕੀਤਾ? ਤੇ ਜਦੋਂ ਇਹ ਸਟੋਰੀਆਂ ਮੈਂ ਵੀਡੀਓ ਬਣਾ ਕੇ ਪਾਉਣਾ, ਤੇ ਅੱਜ ਮੈਨੂੰ ਜਿਹੜੇ ਅਮਰੀਕਾ ਵਿੱਚ ਬੈਠੇ ਨੇ, ਕੁਝ ਇੰਗਲੈਂਡ ਵਿੱਚ ਬੈਠੇ ਨੇ, ਕੁਝ ਕੈਨੇਡਾ ਵਿੱਚ ਬੈਠੇ ਨੇ, ਜਿਹੜੇ ਇੱਥੋਂ ਭੱਜ ਕੇ ਗਏ ਨੇ, ਜਿਹੜੇ ਖਾੜਕੂਵਾਦ ਦੇ ਵਿੱਚ ਹਿੱਸਾ ਲੈਂਦੇ ਸੀ, ਤੇ ਉਹਨਾਂ ਵਿੱਚੋਂ ਕੁਝ ਅੱਜ ਮਸਟੰਡੇ ਜਿਨ੍ਹਾਂ ਦੀ ਉਮਰ ਸੱਤਰ ਤੋਂ ਉੱਪਰ ਹੈ, ਉਹ ਫੋਨ ਕਰਨਗੇ, ਤੈਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ, ਤੈਨੂੰ ਮਾਰ ਦਿਆਂਗੇ, ਇੱਦਾਂ ਕਰਨਗੇ। ਮੈਂ ਚੈਲੰਜ ਕਰਦਾ ਹੁੰਦਾ ਭਰਾਵੋ, ਜੇ ਮੈਨੂੰ ਮਾਰਨਾ ਹੀ ਹੈ ਨਾ, WhatsApp 'ਤੇ ਕਾਲ ਕਰਕੇ ਗੱਲ ਨਹੀਂ ਬਣਨੀ। ਤੁਸੀਂ ਤਾਂ ਇੰਨੇ ਬੁਜ਼ਦਿਲ ਹੋ ਯਾਰ, ਤੁਸੀਂ ਆਪਣੀ I D 'ਤੇ ਆਪਣੀ ਫੋਟੋ ਨਹੀਂ ਲਾ ਸਕਦੇ। WhatsApp ਕਾਲ ਕਰਨਗੇ, ਉਹ 'ਤੇ ਜਾਂ ਤਾਂ ਕਿਸੇ ਗੁਰੂ ਸਾਹਿਬ ਦੀ ਫੋਟੋ ਲੱਗੀ ਹੋਊ ਜਾਂ ਭਿੰਡਰਾਂ ਵਾਲੇ ਲੱਗੀ ਹੋਊ। ਆਪਣੀ ਫੋਟੋ ਜਿਹੜੇ ਬੰਦੇ ਨਹੀਂ ਲਾ ਸਕਦੇ, ਉਹ ਮਾਰਨ ਦੀਆਂ ਗੱਲਾਂ ਕਰਦੇ ਆ। ਜੇ ਇੰਨਾ ਹੀ ਦਮ ਹੈਗਾ, ਫਿਰ ਕੁੱਛੜ ਵਿੱਚ ਜਾ ਕੇ ਕਿਉਂ ਵੜੇ ਹੋ ਅਮਰੀਕਾ ਦੇ, ਇੰਗਲੈਂਡ ਵਿੱਚ ਜਾ ਕੇ ਕਿਉਂ ਬੈਠੇ ਹੋ, ਕੈਨੇਡਾ ਜਾ ਕੇ ਕਿਉਂ ਬੈਠੇ ਹੋ? ਆਓ ਫਿਰ ਇੱਥੇ ਪੰਜਾਬ ਦੇ ਵਿੱਚ ਆ ਕੇ ਗੱਲ ਕਰੋ। ਜਿਹੜੀਆਂ ਵੀ ਕਰਤੂਤਾਂ ਖਾੜਕੂਵਾਦ ਵੇਲੇ ਹੋਈਆਂ, ਮੈਂ ਸ਼ਰੇਆਮ ਇਹ ਗੱਲ ਕਹਿਣਾ ਵੀ ਜਿਹੜੇ ਵੀ ਕਿਸੇ ਪਰਿਵਾਰ ਦੇ ਨਾਲ ਗੁੰਡਾਗਰਦੀ ਹੋਈ ਹੈ, ਮੇਰਾ ਫੋਨ ਨੰਬਰ ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ ਹੈ, ਮੈਨੂੰ ਕਾਲ ਕਰੋ, ਮੈਨੂੰ ਦੱਸੋ ਕਰਤੂਤ ਤੇ ਆਪਾਂ ਜੱਗ ਜ਼ਾਹਰ ਕਰਾਂਗੇ। ਆਪਾਂ ਜਿਹੜਾ ਨੁਕਸਾਨ ਹੋਇਆ ਸਾਡੀ ਕੌਮ ਦਾ, ਪੰਜਾਬ ਦਾ, ਪੰਜਾਬੀਆਂ ਦਾ, ਉਹਨੂੰ ਦੁਬਾਰਾ ਨਹੀਂ ਅਸੀਂ ਭੱਠੀ ਵਿੱਚ ਝੋਕਣਾ। ਅਸੀਂ ਸੁਚੇਤ ਕਰਨਾ ਉਹਨਾਂ ਲੋਕਾਂ ਨੂੰ। ਅਸੀਂ ਸਿੱਖ ਹਾਂ ਤੇ ਬਾਬੇ ਨਾਨਕ ਦੇ ਜਿਹੜੀ ਸਿੱਖੀ ਬਖਸ਼ੀ ਹੈ ਸਾਨੂੰ, ਜਿਹੜਾ ਸਿਧਾਂਤ ਬਖਸ਼ਿਆ, ਉਹਦੇ ਮੁਤਾਬਕ ਚੱਲਣਾ। ਅਸੀਂ ਗੁੰਡਾਗਰਦੀ ਨਹੀਂ ਕਰਨੀ। ਮੈਂ ਬਹੁਤ ਵਾਰ ਜ਼ਿਕਰ ਕੀਤਾ ਹੈ, ਬਾਬੇ ਨਾਨਕ ਨੇ ਕਿਹਦੇ ਡਾਂਗ ਮਾਰੀ ਹੈ ਪ੍ਰਚਾਰ ਕਰਨ ਵੇਲੇ? ਬਾਬੇ ਨਾਨਕ ਨੇ ਕਿਹਦੇ ਨਾਲ ਕੱਟੜਤਾ ਵਰਤੀ ਹੈ? ਬਾਬਾ ਨਾਨਕ ਰੱਬ ਪਿੱਛੇ, ਧਰਮ ਪਿੱਛੇ ਕਿਹਦੇ ਨਾਲ ਲੜਿਆ ਸੀ? ਤੇ ਅਸੀਂ ਧਰਮ ਦੇ ਨਾਂ ਤੇ, ਕੌਮ ਦੇ ਨਾਂ ਤੇ, ਰੱਬ ਦੇ ਖਾਤਰ ਲੜਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਜਿੰਨੀਆਂ ਵੀ ਗੁੰਡਾਗਰਦੀਆਂ ਹੋਈਆਂ ਨੇ, ਸਾਰੀਆਂ ਜੱਗ ਜ਼ਾਹਰ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।